ਸਿਹਤ ਬਾਬਾ ਜੀ, ਪਿਛਲੀ ਵਾਰ ਵੀਡੀਓਆਂ ਤੁਹਾਡੀਆਂ ਬਹੁਤ ਹੋਈਆਂ ਹਸਪੀਟਲ ਦੀ।
ਸਿਹਤ ਮੇਰੀ, ਮੈਂ ਦੁੱਧ ਕੱਲਾ ਪਾਣੀ 'ਚ ਸ਼ਹਿਦ ਪੀਣਾ ਹੁਣ।
ਹੂੰ ਡਾਈਟ ਕੀ ਹੈ ਤੁਹਾਡੀ ਡਾਈਟ?
ਪਾਣੀ, ਹਾਂ, ਸਵੇਰੇ ਪਾਣੀ, ਮੇਰਾ ਵੀਹ ਕਿਲੋ ਭਾਰ ਘਟਿਆ।
ਅੱਛਾ।
ਹਾਂ, ਪਾ ਮੇਰੇ ਜ਼ਹਿਰ ਆ ਨਾ ਢਿੱਡ 'ਚ, ਮਰਕਰੀ ਆ, ਤੇ ਦਿੱਤਾ ਮੈਨੂੰ।
ਹੂੰ
ਸਵੇਰੇ ਪਾਣੀ 'ਚ ਸ਼ਹਿਦ ਪੀਣਾ ਉੱਠ ਕੇ ਇੱਕ ਚਮਚਾ, ਘੰਟੇ ਦੋ ਘੰਟਿਆਂ ਬਾਅਦ ਇੱਕ ਸੇਬ ਖਾਣਾ, ਤੇ ਉਸ ਤੋਂ ਸ਼ਾਮ ਦੇ ਤਿੰਨ ਤੋਂ ਚਾਰ ਵਜੇ ਦੋ ਸਕੂਪ ਪ੍ਰੋਟੀਨ ਦੇ ਪੀਣਾ ਬਸ।
ਹੂੰ ਹੂੰ ਬਾਬਾ ਜੀ, ਇੱਕ ਸਵਾਲ ਹੋਰ ਆ ਲਾਸਟ ਮੇਰਾ। ਜਦੋਂ ਤੁਸੀਂ ਤੁਹਾਨੂੰ ਪੁਲਿਸ ਲੈ ਕੇ ਗਈ ਸੀ ਫੜ ਕੇ, ਤੁਸੀਂ ਕਿਹਾ ਵੀ ਨਿਹੰਗ ਸਿੰਘ ਨੇ ਜਿਹੜੇ ਉਹ ਮੇਰੇ ਘੋੜੇ ਦੇਖਣਗੇ, ਉਸ ਤੋਂ ਬਾਅਦ ਜ਼ਹਿਰ ਤੁਸੀਂ ਨੇ ਕਿਹਾ ਵੀ ਦਿੱਤਾ ਗਿਆ।
ਉਹ ਪਹਿਲਾਂ ਦਿੱਤੀ ਸੀ, ਮੈਂ ਜੇਲ੍ਹ ਕਈ ਵਾਰ ਗਿਆ।
ਉਹ ਪਹਿਲਾਂ ਸੀ? ਓਕੇ, ਉਦੋਂ ਕੀ ਹੋਇਆ ਸੀ ਥੋੜਾ ਜਿਹਾ?
ਹੂੰ ਉਦੋਂ ਤਾਂ ਅਸੀਂ ਗਰੀਬ ਬੰਦੇ ਨੂੰ ਕੁੱਟਿਆ ਸੀ ਕਿਸੇ ਨੂੰ, ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਸੀ, ਜੱਟਾਂ ਨੇ ਕੁੱਟਿਆ, ਬਹੁਤ ਕੁਛ ਕਿਹਾ, ਗਲਤ ਬੋਲਿਆ, ਉਹਦੀਆਂ ਭੈਣਾਂ ਬਹੁਤ ਗਲਤ ਬੋਲਿਆ, ਉਹਨੂੰ ਕੁੱਟਿਆ ਵੀ। ਅਸੀਂ ਉਹਦੀ ਲੜਾਈ ਲੜੀ ਛੇ ਮਹੀਨੇ, ਐਸਸੀ ਐਕਟ ਵੀ ਲਵਾਇਆ, ਬੰਦੇ ਭਗੌੜੇ ਵੀ ਰਹੇ, ਉਹਨਾਂ ਦੀ ਅਰੈਸਟ ਨਹੀਂ ਸੀ ਪਾ ਰਹੇ। ਮੈਂ ਉਸ ਬੰਦੇ ਨੂੰ ਨਾਲ ਲੈ ਕੇ ਉਹਦੇ ਹੱਕ 'ਚ ਧਰਨਾ ਦਿੱਤਾ ਸੀ, ਰੋਡ ਜਾਮ ਕਰਿਆ ਸੀਗਾ।
ਹੂੰ
ਸਰਕਾਰ ਨੇ ਮੇਰੇ ਤੇ ਪਰਚਾ ਦਿੱਤਾ, ਉਹ 'ਚ ਇਹ ਤੇ ਦਿੱਤਾ, ਮੇਰੀ ਮਾਂ ਤੇ ਦਿੱਤਾ, ਤੇ ਉਹ ਬੰਦਾ ਵਿਕ ਗਿਆ ਚਾਰ ਲੱਖ ਰੁਪਏ 'ਚ, ਉਸ ਬੰਦਿਆਂ ਨਾਲ ਸਮਝੌਤਾ ਕਰ ਗਿਆ, ਅਸੀਂ ਜੇਲ੍ਹ ਵਗ ਗਏ।
ਹੂੰ
ਤੇ ਉਸ ਬੰਦੇ ਨੇ ਕਹਿੰਦਾ ਚਾਰ ਲੱਖ ਤਾਂ ਦੇ ਦਾਂਗੇ, ਕੈਮਰੇ ਪੱਟ ਕੇ ਲੈ ਗਈ ਸੀ ਪੁਲਿਸ, ਉਧਰੋਂ ਖੁੱਲੀਆਂ ਸੀਗਾ, ਕਿਉਂਕਿ ਗੋਲੀ ਇਸੇ ਨਹੀਂ ਮੇਰੀ ਮੰਮੀ ਇਹ ਤੇ ਅਸੀਂ ਇਹ ਰੋਕਦੇ, ਤੇ ਉਹ ਤਾਂ ਸਾਡੇ ਵਿੱਚ ਰਹਿੰਦਾ ਸੀ, ਉਹਨੂੰ ਪਤਾ ਸੀਗਾ ਵੀ ਕੀ ਆ।
ਅੱਛਾ। ਹੂੰ ਅੱਛਾ। ਹੂੰ ਹੂੰ
ਉਹਨੇ ਸਲਫਾਸ ਚਟਾਤੀ, ਪਿੱਛੇ ਤਿੰਨ ਘੋੜੀਆਂ ਮਰ ਗਈਆਂ।
ਨੁਕਸਾਨ
ਉਹ ਤਾਂ ਬਹੁਤ ਵੀਡੀਓ ਪਈਆਂ ਨੇ ਨੈਟ ਤੇ, ਘੋੜੀਆਂ ਮਰੀਆਂ ਪਈਆਂ।
ਬਹੁਤ ਨੁਕਸਾਨ ਹੋਇਆ ਬਾਬਾ ਜੀ।
ਹਾਂਜੀ,
ਚਲੋ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਤੇਰਾਂ ਜਾਨਵਰ ਮਰ ਗਏ ਜੀ ਉਦਾਂ ਮੇਰੇ।
ਅੱਛਾ, ਜਾਨਵਰ ਤਾਂ ਦੇਖੋ ਬਹੁਤ ਰੀਝਾਂ ਨਾਲ ਪਾਲਦੇ ਆ, ਕੋਈ ਵੀ ਚਲਾ ਜਾਵੇ ਤਾਂ ਆਪਾਂ
ਹਾਂਜੀ, ਇਹ ਚੀਜ਼ ਬਾਕੀ ਬਹੁਤ। ਹਾਂ ਹਾਂਜੀ ਹਾਂਜੀ, ਚਲੋ ਜਦੋਂ ਪੈਦਾ ਹੁੰਦਾ ਚੀਜ਼ ਨੇ ਜਾਣਾ, ਬਸ punjab shingaar ਤੇ ਰੱਬ ਤੰਦਰੁਸਤੀ ਰੱਖੇ। ਸਾਡੇ ਕੋਲ punjab ਤੋਂ ਵੀ ਮਹਿੰਗਾ ਖਰੀਦਿਆ ਮੈਂ ਹੁਣ।
ਬਹੁਤ ਪਿਆਰ ਕਰਦੇ ਹੋ ਬਾਬਾ ਜੀ ਤੁਸੀਂ, ਬਹੁਤ ਕਰੀਬ ਆ ਤੁਹਾਡੇ ਨਾਲ।
ਹਾਂ, ਉਹਨੂੰ ਬਹੁਤ ਪਿਆਰ ਕਰਦਾ ਸੀ ਮੈਂ, ਬਹੁਤ ਮੇਰੀ ਜਾਨ। ਹਾਂਜੀ ਹਾਂਜੀ, ਉਹ 'ਚ ਕੋਈ ਕਮੀ ਹੀ ਨਹੀਂ ਜੀ ਮੈਨੂੰ, ਹੱਟ ਮੈਨੂੰ ਮੈਨੂੰ ਕੋਈ ਦੁੱਖ ਹੀ ਨਹੀਂ ਸੀ। ਮੈਨੂੰ ਜਦੋਂ ਗੈਰੀ ਨੇ ਇਹ ਗੱਲ ਕਹੀ ਨਾ ਵੀ ਕਮੀਆਂ ਤੁਹਾਨੂੰ ਗਿਣਾ ਦੇਣੇ ਆ, ਮੇਰਾ ਕਾਲਜਾ ਪਾਟ ਗਿਆ ਤੇ ਗਿਣਾਉਣ ਲੱਗ ਗਿਆ।
ਹੂੰ ਹੂੰ
ਮੈਂ ਕਿਹਾ ਹੁਣ ਫਿਰ ਕੋਈ ਨਹੀਂ, ਆ ਜਿਓ ਫਿਰ ਹੁਣ।
ਹੂੰ।